ਕਾਰਨ ਇੱਕ ਤਾਂ ਆਪਣੀ ਡਾਈਟ ਦਾ ਹੈਗਾ, ਮਦਰਸ ਦੀ ਡਾਈਟ ਜਦੋਂ ਪ੍ਰੈਗਨੈਂਟ ਹੁੰਦੀ ਹੈ, ਕੁਝ ਜੀਨਸ ਹੁੰਦੇ ਆ, ਜੈਨੇਟਿਕ ਡਿਜ਼ੀਜ਼ਸ ਨੇ, ਜਿਹੜੀਆਂ ਕਿ ਬੱਚਿਆਂ ਦੇ ਜੀਨਸ 'ਚ ਅਲਟਰੇਸ਼ਨ ਕਰਕੇ ਉਹ ਜਮਾਂਦਰੂ ਸ਼ੂਗਰ ਨੂੰ।
ਉਪਰਾਲਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਕਿਉਂਕਿ ਜੋ ਮਹਿੰਗਾਈ ਦਾ
ਇੱਥੇ ਨਡਾਲਾ ਵਿਖੇ ਐਕਸ ਸਰਵਿਸਮੈਨ ਲੀਗ ਕਪੂਰਥਲਾ ਵੱਲੋਂ NHS ਹਸਪਤਾਲ ਜਲੰਧਰ ਦੇ ਸਹਿਯੋਗ ਦੇ ਨਾਲ ਢਿਲਵਾਂ ਰੋਡ ਦੇ ਸਥਿਤ ਗੁਰੂ ਤੇਗ ਬਹਾਦਰ ਹਸਪਤਾਲ ਨਡਾਲਾ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ NHS ਹਸਪਤਾਲ ਦੀ ਮਾਹਿਰ ਡਾਕਟਰ ਟੀਮਾਂ ਵੱਲੋਂ 110 ਮਰੀਜ਼ਾਂ ਦੇ ਦਿਮਾਗ, ਸ਼ੂਗਰ, ਰੀੜ੍ਹ ਦੀ ਹੱਡੀ, ਗੋਡੇ, ਚੂਲੇ ਅਤੇ ਦਿਲ ਦੀਆਂ ਬਿਮਾਰੀਆਂ ਦੇ ਟੈਸਟ ਕੀਤੇ ਗਏ। ਇਸ ਦੌਰਾਨ ਲੋੜਵੰਦ ਮਰੀਜ਼ਾਂ ਨੂੰ ਜਿਹੜੀਆਂ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ ਨੇ ਹਸਪਤਾਲ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਡਾਕਟਰ ਹਰਦੀਪ ਸਿੰਘ ਕੰਗ, ਡਾਕਟਰ ਸੰਤੋਖ ਕੰਗ ਤੇ ਸੁਖਵੰਤ ਸਿੰਘ ਕੰਗ ਨੂੰ ਮੁਬਾਰਕਬਾਦ ਦਿੱਤੀ। ਇਸ ਦੌਰਾਨ ਐਕਸ ਸਰਵਿਸਮੈਨ ਲੀਗ ਦੇ ਜ਼ਿਲ੍ਹਾ ਪ੍ਰਧਾਨ ਸੂਬੇਦਾਰ ਮੇਜਰ ਜਰਨੈਲ ਸਿੰਘ ਲੌਂਗੋਵਾਲ ਨੇ ਆਖਿਆ ਕਿ ਉਹ ਭਵਿੱਖ ਵਿੱਚ ਵੀ ਉਕਤ ਹਸਪਤਾਲ ਵਿੱਚ ਜਿਹੜੇ ਅਜਿਹੇ ਕੈਂਪਾਂ ਦਾ ਜਿਹੜਾ ਆਯੋਜਨ ਕਰਦੇ ਰਹਿਣਗੇ। ਇਸ ਦੌਰਾਨ ਅਖੀਰ 'ਚ ਗੁਰੂ ਤੇਗ ਬਹਾਦਰ ਹਸਪਤਾਲ ਨਡਾਲਾ ਵੱਲੋਂ ਪੁੱਜੀਆਂ ਸ਼ਖਸੀਅਤਾਂ ਦਾ ਮਾਨ ਸਨਮਾਨ ਵੀ ਕੀਤਾ ਗਿਆ। ਤੁਸੀਂ ਇੱਥੇ ਪਹੁੰਚੇ ਹੋ।
ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਡਾਕਟਰ ਹਰਦੀਪ ਸਿੰਘ ਕੰਗ ਤੇ ਛੋਟੇ ਵੀਰ ਸੰਤੋਖ ਸਿੰਘ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਫ੍ਰੀ ਮੈਡੀਕਲ ਕੈਂਪ ਗੁਰੂ ਤੇਗ ਬਹਾਦਰ ਹਸਪੀਟਲ ਵਿਖੇ ਲਗਾਇਆ ਗਿਆ ਹੈ। ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਕਿਉਂਕਿ ਜੋ ਮਹਿੰਗਾਈ ਦਾ ਯੁੱਗ ਚੱਲ ਰਿਹਾ ਹੈ, ਘਰ ਦੇ ਖਰਚੇ ਚਲਾਉਣੇ ਹੀ ਬਹੁਤ ਔਖੇ ਹੋਏ ਪਏ ਹਨ, ਬਿਮਾਰੀਆਂ ਦੇ ਖਰਚੇ ਚਲਾਉਣੇ ਬਹੁਤ ਔਖੇ ਨੇ। ਇਹਨਾਂ ਵੱਲੋਂ ਮਨੁੱਖਤਾ ਦੀ ਭਲਾਈ ਲਈ ਕੀਤਾ ਜਾ ਰਿਹਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਆਸ ਕਰਦਾ ਹਾਂ ਕਿ ਇਹ ਇਸੇ ਤਰ੍ਹਾਂ ਇਸੇ ਲੜੀ ਨੂੰ ਅੱਗੇ ਵੀ ਤੋਰਦੇ ਰਹਿਣਗੇ ਤੇ ਮਨੁੱਖਤਾ ਦੀ ਸੇਵਾ ਲਈ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
Myself Doctor Gurkiran, MBBS MD medicine. ਮੇਰੇ ਕੋਲ ਜ਼ਿਆਦਾ ਇੱਥੇ ਪੇਸ਼ੈਂਟ ਆਏ ਸ਼ੂਗਰ ਦੇ ਤੇ ਬੀਪੀ ਦੇ। ਜਿਹੜੇ ਪੇਸ਼ੈਂਟ ਹੈਗੇ ਆ, ਉਹ ਕੰਸੀਡਰ ਨਹੀਂ ਕਰਦੇ ਸ਼ੂਗਰ ਨੂੰ ਬਿਮਾਰੀ, ਨਾ ਤਾਂ ਉਹ ਇੱਥੇ ਦਵਾਈ ਖਾ ਰਹੇ ਨੇ ਤੇ ਕੰਟਰੋਲ ਤਾਂ ਬਿਲਕੁਲ ਹੀ ਨਹੀਂ ਹੈਗਾ ਡਾਈਟ ਦਾ। ਬਹੁਤ ਹੀ ਅਨਕੌਂਸ਼ੀਅਸ ਹੈਗੇ ਆ ਆਪਣੀ ਬਿਮਾਰੀ ਨੂੰ ਲੈ ਕੇ ਤੇ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ ਕਿ ਸ਼ੂਗਰ ਇੱਕ ਬਿਮਾਰੀ ਹੈ ਤੇ ਉਹਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੈਗਾ। ਇੱਥੋਂ ਦੇ ਲੋਕ ਇਹ ਗੱਲ ਨਹੀਂ ਸਮਝ ਰਹੇ। ਦੋ ਪੇਸ਼ੈਂਟ ਆਏ, ਇੱਕ ਦਾ ਸ਼ੂਗਰ ਸੀ 550, ਇੱਕ ਦੀ 450। ਦੋਨੋਂ ਜਾਣੇ ਸੀਰੀਅਸ ਨਹੀਂ ਲੈ ਰਹੇ ਆਪਣੀ ਬਿਮਾਰੀ ਨੂੰ। ਉਸ ਤੋਂ ਬਾਅਦ ਬਹੁਤ ਸਾਰੀਆਂ ਕੰਪਲਿਕੇਸ਼ਨ ਸ਼ੁਰੂ ਹੋ ਜਾਂਦੀਆਂ। ਸਮੇਂ ਰਹਿੰਦੇ ਆਪਾਂ ਨੂੰ ਸ਼ੂਗਰ ਦਾ ਸਹੀ ਇਲਾਜ ਕਰਾ ਲੈਣਾ ਬਹੁਤ ਜ਼ਰੂਰੀ ਹੈ।
ਤੇ ਸ਼ੂਗਰ ਦਾ ਇਲਾਜ ਕਿੰਨਾ ਕੁ ਜਿਹੜਾ ਸੰਭਵ ਹੈਗਾ, ਕੀ ਪਰਹੇਜ਼ ਨੇ ਇਹ?
ਸਭ ਤੋਂ ਪਹਿਲਾਂ ਤਾਂ ਡਾਈਟ ਕੰਟਰੋਲ ਬਹੁਤ ਜ਼ਰੂਰੀ ਹੈ। ਮਿੱਠਾ ਬੰਦ ਕਰਨਾ ਚਾਹੀਦਾ, ਜਿੰਨੇ ਵੀ ਖੰਡ, ਗੁੜ, ਸ਼ੱਕਰ, ਆਲੂ, ਚਾਵਲ, ਇਹ ਸਭ ਬੰਦ ਹੋਣੇ ਚਾਹੀਦੇ ਹੈ। ਦੂਸਰੀ ਚੀਜ਼ ਹੈ ਕਿ ਐਕਸਰਸਾਈਜ਼, ਰੈਗੂਲਰ ਵਾਕ 45 ਮਿੰਟ ਇੱਕ ਦਿਨ 'ਚ ਬਹੁਤ ਜ਼ਰੂਰੀ ਹੈ, ਇੰਨੀ ਤੇਜ਼ੀ ਨਾਲ ਵਾਕ ਕਿ ਪਸੀਨਾ ਆ ਜਾਏ। ਤੀਸਰੀ ਚੀਜ਼ ਹੈ ਕਿ ਬਿਨਾਂ ਦਵਾਈ ਤੋਂ ਨਹੀਂ ਕੰਟਰੋਲ ਹੋਣੀ। ਇੱਕ ਸਟੇਜ ਤੋਂ ਬਿਯੋਂਡ ਦਵਾਈ ਦੀ ਲੋੜ ਹੈ। ਜੇ ਨਹੀਂ ਖਾਓਗੇ ਤਾਂ ਅਲਟੀਮੇਟਲੀ ਤੁਹਾਡੇ ਗੁਰਦੇ, ਤੁਹਾਡੀਆਂ ਨਾੜਾਂ, ਉਹ ਸਭ ਖਰਾਬ ਹੋ ਜਾਣਗੀਆਂ। ਇਸ ਕਰਕੇ ਸ਼ੂਗਰ ਨੂੰ ਬਿਮਾਰੀ ਸਮਝ ਕੇ ਉਹਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੈ।
ਦੇਖਿਆ ਜਾਏ ਕਿ ਛੋਟੇ ਬੱਚਿਆਂ 'ਚ ਵੀ ਜਿਹੜੀ ਬਿਮਾਰੀ ਅੱਜ ਕੱਲ੍ਹ ਪਾਈ ਜਾ ਰਹੀ ਹੈ, ਕੀ ਕਾਰਨ ਹੈ?
ਕਾਰਨ ਇੱਕ ਤਾਂ ਆਪਣੀ ਡਾਈਟ ਦਾ ਹੈਗਾ। ਮਦਰਸ ਦੀ ਡਾਈਟ ਜਦੋਂ ਪ੍ਰੈਗਨੈਂਟ ਹੁੰਦੀ ਹੈ, ਕੁਝ ਜੀਨਸ ਹੁੰਦੇ ਆ, ਜੈਨੇਟਿਕ ਡਿਜ਼ੀਜ਼ਸ ਨੇ, ਜਿਹੜੀਆਂ ਕਿ ਬੱਚਿਆਂ ਦੇ ਜੀਨਸ 'ਚ ਅਲਟਰੇਸ਼ਨ ਕਰਕੇ ਉਹ ਜਮਾਂਦਰੂ ਸ਼ੂਗਰ ਨੂੰ ਲੈ ਕੇ ਆ ਰਹੀਆਂ ਨੇ। ਤੇ ਬੱਚਿਆਂ ਨੂੰ ਅਗਰ ਸ਼ੂਗਰ ਹੈ ਤਾਂ ਸਾਰੀ ਉਮਰ ਇਨਸੂਲਿਨ ਦੇ ਟੀਕੇ ਤੇ ਬੱਚੇ ਪੈ ਜਾਂਦੇ ਆ। ਇਹ ਸਾਰੀ ਲਾਈਫ ਸਟਾਈਲ ਚੇਂਜਸ ਕਰਕੇ ਆਪਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ।
ਕਿਹੜੇ ਹਸਪੀਟਲ ਤੋਂ ਤੁਸੀਂ ਇੱਥੇ ਆਏ ਤੇ ਕੈਂਪ ਲਗਾਇਆ?
ਅਸੀਂ NHS hospital ਤੋਂ ਆਏ ਹਾਂ। ਮੈਂ NHS hospital 'ਚ as a consultant medicine physician ਹਾਂ ਤੇ ਉੱਥੇ ਅਸੀਂ ਸਾਰੇ ਤਰ੍ਹਾਂ ਦੀ ਸ਼ੂਗਰ ਦਾ ਇਲਾਜ ਕਰਦੇ ਹਾਂ।
ਠੀਕ ਹੈ ਜੀ।
ਜ਼ਿਆਦਾਤਰ ਜਿਹੜੇ ਮਰੀਜ਼ ਇੱਥੇ ਹੈਗੇ ਆ, ਉਹ ਗੋਡੇ ਦੇ ਦਰਦ ਦੇ ਨਾਲ ਆਏ ਹੋਏ ਨੇ, ਜਿਨ੍ਹਾਂ ਦੇ ਗੋਡਿਆਂ ਦੀ ਗਰੀਸ ਖਤਮ ਹੋਈ ਹੋਈ ਹੈ ਤੇ ਗੋਡੇ ਮੁੜੇ ਵੀ ਹੋਏ ਨੇ ਤੇ ਉਹਨਾਂ ਨੂੰ ਕਾਫੀ ਤਕਲੀਫ ਹੈ। ਇਹ ਮਰੀਜ਼ ਜ਼ਿਆਦਾ ਦੇਖ ਰਹੇ ਹਾਂ। ਇਹ ਤੋਂ ਇਲਾਵਾ ਜਿਹੜੇ ਕਮਰ ਦਰਦ ਦੇ ਮਰੀਜ਼, ਜਿਨ੍ਹਾਂ ਦੀ ਲੱਤਾਂ ਨੂੰ ਦਰਦ ਜਾ ਰਿਹਾ ਹੈ, ਇਹ ਵੀ ਮਰੀਜ਼ ਆ ਰਹੇ ਨੇ।
ਇਹ ਕੀ ਕਾਰਨ ਹੈ, ਜਿੱਦਾਂ ਕਹਿੰਦੇ ਗੋਡਿਆਂ ਦੀ ਗਰੀਸ ਮੁੱਕ ਜਾਣੀ, ਲੱਤਾਂ ਭਾਰੀਆਂ ਭਾਰੀਆਂ ਹੋ ਜਾਂਦੀਆਂ, ਕੀ ਕਾਰਨ ਕੀ ਰਹਿੰਦਾ ਹੈ?
ਇਹ ਜੀ ਗੋਡੇ ਦੇ ਵਿੱਚ ਇੱਕ ਫਲੂਇਡ ਹੁੰਦਾ ਹੈ ਜਿਹੜਾ ਸਾਡੇ ਜੋੜ ਨੂੰ ਨਰਮ ਰੱਖਦਾ, ਤਰਲ ਰੱਖਦਾ ਹੈ, ਜਿਹਦੇ ਕਰਕੇ ਸਾਡਾ ਗੋਡਾ ਮੁੜਦਾ ਹੈ ਤੇ ਮੂਵਮੈਂਟ ਫਰੀਲੀ ਹੁੰਦੀ ਹੈ। ਉਹ ਉਮਰ ਦੇ ਨਾਲ ਜਾਂ ਕਿਸੇ ਦੇ ਗੋਡੇ 'ਚ ਸੱਟ ਵੱਜੀ ਹੋਵੇ, ਕਦੇ ਸੋਜਿਸ਼ ਆਈ ਹੋਵੇ, ਉਹਦੇ ਨਾਲ ਉਹ ਫਲੂਇਡ ਜਿਹੜਾ ਹੈਗਾ, ਜਿਹੜਾ ਗੋਡੇ ਨੂੰ ਨਰਮ ਰੱਖਦਾ, ਉਹ ਖਤਮ ਹੋ ਜਾਂਦਾ ਹੈ। ਤੇ ਜਦੋਂ ਖਤਮ ਹੋ ਜਾਂਦਾ, ਹੱਡੀ ਹੱਡੀ ਨਾਲ ਟਕਰਾਉਂਦੀ ਹੈ, ਉਹਦੇ ਕਰਕੇ ਦਰਦ ਹੁੰਦੀ ਹੈ ਮਰੀਜ਼ ਨੂੰ। ਉਹਨੂੰ ਆਪਾਂ ਕਹਿੰਦੇ ਹਾਂ ਕਿ ਗੋਡੇ ਦੀ ਗਰੀਸ ਖਤਮ ਹੋ ਗਈ ਹੈ ਤੇ ਗੋਡਾ ਖਰਾਬ ਹੋ ਰਿਹਾ।
ਮੈਡੀਕਲ ਲਾਈਨ 'ਚ ਅਜਿਹੀਆਂ ਬਿਮਾਰੀਆਂ ਦਾ ਕਿੰਨਾ ਕੁ ਇਲਾਜ ਜਿਹੜਾ ਸੰਭਵ ਹੈ?
ਇਸ ਬਿਮਾਰੀ ਦਾ, ਜਿਹਦਾ ਨਾਂ ਹੈ ਆਸਟੀਓਆਰਥਰਾਈਟਿਸ, ਪੂਰੀ ਤਰ੍ਹਾਂ ਇਲਾਜ ਸੰਭਵ ਹੈ। ਡਿਪੈਂਡ ਕਰਦਾ ਹੈ ਕਿ ਮਰੀਜ਼ ਸਾਡੇ ਕੋਲੇ ਕਿਸ ਸਟੇਜ 'ਚ ਆ ਰਿਹਾ ਹੈ। ਸ਼ੁਰੂ ਦੀ ਸਟੇਜ ਦੇ ਵਿੱਚ ਦਵਾਈਆਂ ਤੇ ਗੋਡੇ 'ਚ ਲਾਏ ਟੀਕੇ ਨਾਲ ਕਾਫੀ ਆਰਾਮ ਆ ਸਕਦਾ ਮਰੀਜ਼ ਨੂੰ, ਪਰ ਜੇ ਮਰੀਜ਼ ਦਾ ਗੋਡੇ ਦੀ ਗਰੀਸ ਪੂਰੀ ਹੱਦ ਤੱਕ ਖਤਮ ਹੋ ਜਾਂਦੀ ਹੈ ਤੇ ਤਕਲੀਫ ਬਹੁਤ ਜ਼ਿਆਦਾ ਕਰਕੇ ਮਰੀਜ਼ ਸਾਡੇ ਕੋਲੇ ਆਉਂਦਾ, ਫਿਰ ਸਾਨੂੰ ਗੋਡੇ ਬਦਲੀ ਦਾ ਆਪਰੇਸ਼ਨ ਕਰਨਾ ਪੈਂਦਾ ਹੈ, ਜਿਹੜਾ NHS hospital ਦੇ ਵਿੱਚ ਡਾਕਟਰ ਸ਼ੁਭਾਂਗ ਅਗਰਵਾਲ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਸਾਡੀ ਜਿਹੜੀ ਟੀਮ ਆ, ਉਹ ਆਪਣੇ ਢਿਲਵਾਂ ਰੋਡ ਤੇ ਸਥਿਤ ਜੋ ਹਸਪੀਟਲ ਹੈ ਗੁਰੂ ਤੇਗ ਬਹਾਦਰ, ਉੱਥੇ ਅਸੀਂ ਪਹੁੰਚੇ ਹਾਂ। ਔਰ ਬਹੁਤ ਵੱਡਾ ਉਪਰਾਲਾ ਵਾ ਕੰਗ ਸਾਹਿਬ ਦਾ ਕਿ ਅੱਗੇ ਅਜੇ ਪਿਛਲੇ ਜੇ ਥੋੜ੍ਹੇ ਦਿਨਾਂ ਵਿੱਚ ਹੀ ਇਹਨਾਂ ਕੈਂਪ ਲਾਇਆ ਸੀ ਔਰ ਹੁਣ ਇਹਨਾਂ ਨੇ ਫਿਰ ਇੱਕ ਕੈਂਪ ਲਾਤਾ। ਔਰ ਜਿਹੜੇ ਡਾਕਟਰ ਸਾਹਿਬ ਦੀ ਟੀਮ ਜਲੰਧਰ ਤੋਂ ਆਈ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੀ ਸ਼ੂਗਰ ਆ, ਉਹ ਹਰ ਇੱਕ ਬੰਦੇ ਨੂੰ ਹੋ ਰਹੀ ਆ ਸ਼ੂਗਰ, ਤੇ ਇਹਦੀ ਸੈਰ ਔਰ ਜਿੰਮ ਜਾਣਾ ਬਹੁਤ ਵਧੀਆ ਚੀਜ਼ ਆ, ਦੱਸਿਆ ਡਾਕਟਰ ਸਾਹਿਬ ਨੇ। ਔਰ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਜਿੰਨਾ ਵੀ ਕਸਰਤ ਹੋ ਸਕੇ ਔਰ ਸੈਰ ਹੋ ਸਕੇ, ਜਿਹੜੀ ਸ਼ੂਗਰ ਹੈ ਇੱਕ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਔਰ ਕੰਗ ਸਾਹਿਬ ਦਾ ਬਹੁਤ ਹੀ ਵੱਡਾ ਉਪਰਾਲਾ ਹੈ ਕਿ ਜਿਹੜਾ ਇਹ ਮਤਲਬ ਛੇਤੀ ਤੋਂ ਛੇਤੀ ਕੈਂਪ ਲਾਉਂਦੇ ਰਹਿਣ ਅਤੇ ਗਰੀਬ ਤਬਕੇ ਨੂੰ ਬਹੁਤ ਇਹਦਾ ਲਾਭ ਆ।
ਤੇ ਇੱਥੇ ਸਾਰੀ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜਿਹੜਾ ਕੈਂਪ ਲਗਾਇਆ?
ਅੱਜ ਦਾ ਕੈਂਪ ਜਿਹੜਾ ਸਾਬਕਾ ਫੌਜੀਆਂ ਦੀ ਰਹਿਨੁਮਾਈ ਹੇਠ ਗੁਰੂ ਤੇਗ ਬਹਾਦਰ ਹਸਪੀਟਲ ਨਡਾਲਾ ਵਿੱਚ ਕਰਾਇਆ ਗਿਆ। ਇਹ ਸਾਡੀ ਇੱਕ ਬਹੁਤ ਚਿਰ ਦੀ ਮੰਗ ਸੀ ਕਿ ਅਸੀਂ ਸਾਬਕਾ ਫੌਜੀਆਂ ਦੇ ਥਰੂ ਇੱਕ ਕੈਂਪ ਲਵਾਈਏ, ਤਾਂ ਕਿ ਸਾਡਾ ਇਲਾਕਾ ਜਿਹੜਾ ਹੈ, ਇਹ ਇਹਨਾਂ ਬਿਮਾਰੀਆਂ ਤੋਂ ਬਹੁਤ ਨਜ਼ਦੀਕ ਹੋ ਚੁੱਕਾ ਹੈ ਔਰ ਗਰੀਬ ਆਦਮੀ ਜਿਹੜਾ ਹੈ, ਉਹ ਆਪਣੀ ਦਵਾਈ ਪੇਮੈਂਟ ਨਹੀਂ ਲੈ ਸਕਦਾ। ਇਸ ਕਰਕੇ ਅਸੀਂ ਇਹ ਕੈਂਪ ਫ੍ਰੀ ਲਵਾਇਆ ਗਿਆ ਤਾਂ ਕਿ ਕੁਝ ਗਰੀਬਾਂ ਨੂੰ ਦਵਾਈ ਔਰ ਉਹਨਾਂ ਨੂੰ ਇਹ ਸਹਾਇਤਾ ਹੋ ਸਕੇ।
ਕਿਹੋ ਜਿਹੀ ਬਿਮਾਰੀਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ?
ਇੱਥੇ ਜ਼ਿਆਦਾ ਕਰਕੇ ਗੋਡੇ ਦੀ ਬਿਮਾਰੀ ਔਰ ਸਰੀਰ ਦੀ, ਦਿਮਾਗ ਦੀ ਔਰ ਆਪਣਾ ਸ਼ੂਗਰ, ਬੀਪੀ ਔਰ ਹਾਰਟ, ਇਹਨਾਂ ਦੀਆਂ ਜਿਹੜੀਆਂ ਮੇਨ ਬਿਮਾਰੀਆਂ ਨੇ, ਉਹਨਾਂ ਦਾ ਹੀ ਸਪੈਸ਼ਲਿਸਟ ਡਾਕਟਰ ਆਏ ਨੇ, ਜਿਹੜੇ ਇਹਨਾਂ ਦਾ ਔਰ ਮੁਆਇਨਾ ਕਰ ਰਹੇ ਹਨ ਔਰ ਬਹੁਤ ਵਧੀਆ ਤਰੀਕੇ ਨਾਲ ਮੁਆਇਨਾ ਹੋ ਰਿਹਾ ਹੈ ਔਰ ਉਹਨਾਂ ਨੂੰ ਪ੍ਰੋਪਰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਜੇ ਤੱਕ ਕੋਈ ਪੈਸਾ ਨਹੀਂ ਲਿਆ ਜਾਂਦਾ, ਫਰਾ ਦਵਾਈਆਂ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਗੁਰੂ ਤੇਗ ਬਹਾਦਰ ਹਸਪਤਾਲ ਵੱਲੋਂ ਵੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦਾ ਵੀ ਅਸੀਂ ਬੜੇ ਧੰਨਵਾਦੀ ਹਾਂ।